ਮੁਰਦਾਬਾਦ!
ਕੈਮਰਾ, ਸਾਰੇ ਕੈਮਰੇ ਪਿੱਛੇ ਕਰ ਲਓ, ਕੈਮਰੇ ਪਿੱਛੇ ਕਰ ਲਓ ਯਾਰ।
ਇਹ ਦੇਸ਼ ਦੇ ਉਸ ਕਾਨੂੰਨ ਪ੍ਰਣਾਲੀ ਨੂੰ ਫੂਕਿਆ ਜਾ ਰਿਹਾ ਜਿਹਨੇ ਸਾਨੂੰ ਇਨਸਾਫ ਨਹੀਂ ਦਿੱਤਾ।
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ!
ਜਗਦੀਸ਼ ਟਾਈਟਲਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
40 ਸਾਲ, 42 ਸਾਲ ਬਾਅਦ ਬਰੀ ਕਰ ਦਿੱਤਾ ਗਿਆ, ਪਰ ਸਿੱਖ ਜਥੇਬੰਦੀਆਂ ਵਿੱਚ ਬਹੁਤ ਰੋਸ਼ ਹੈ। ਦੇਖਿਆ ਜਾਵੇ ਤਾਂ ਇੰਨੀ ਲੜਾਈ ਲੜਨ ਤੋਂ ਬਾਅਦ ਵੀ ਸਿੱਖਾਂ ਦੀ ਝੋਲੀ ਵਿੱਚ
ਸੀ 1984 ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ, ਸੁਖਵਿੰਦਰ ਸਿੰਘ ਭਾਟੀਆ, ਤੇ ਸਾਡੀ ਸੁਸਾਇਟੀ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਵੀ ਕਰਦਾ, ਉਹਨਾਂ ਨੇ ਨਾਲ ਸ਼ਮੂਲੀਅਤ ਕੀਤੀ ਹੈ। ਉਹਨਾਂ ਦੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ ਹੋਰੀ ਇੱਥੇ ਆਏ ਨੇ। ਉਹਨਾਂ ਦਾ ਜਨਰਲ ਸੈਕਟਰੀ ਸਰਦਾਰ ਕੁਸ਼ਲਪਾਲ ਸਿੰਘ ਜੀ ਮਾਨ ਇੱਥੇ ਆਏ ਹੈ, ਉਹਨਾਂ ਦਾ ਔਰ ਪਾਰਟੀ ਦੇ ਹੋਰ ਕਈ ਜਥੇਦਾਰ ਇੱਥੇ ਆਏ ਨੇ, ਉਹਨਾਂ ਦਾ, ਤੇ ਨਾਲ ਹੀ ਮੈਂ ਆਪਣੀ ਸੁਸਾਇਟੀ ਦੇ ਮੈਂਬਰਾਂ ਦਾ, ਆਪਣੇ ਜਨਰਲ ਸੈਕਟਰੀ ਔਰ ਹਰਜੀਤ ਸਿੰਘ ਮੀਤ ਪ੍ਰਧਾਨ, ਸਾਰੇ ਸਾਡੀ, ਮੈਂ ਕਿੰਨਾ ਕਿੰਨਾ ਦਾ ਨਾਮ ਲਾਂ, ਬੀਬੀ ਜੀ ਖੜੇ ਨੇ, ਕਿੰਨਾ ਕਿੰਨਾ ਦਾ ਨਾਮ ਲਾਂ, ਤੇ ਇਸ ਕਰਕੇ ਮੈਂ ਨਾਮ ਲੈਣ ਤੋਂ ਬਜਾਏ ਸਾਰਿਆਂ ਨੂੰ, ਇਹ ਜਿਹੜੇ ਇੱਥੇ ਆਏ ਨੇ, ਸਾਰਿਆਂ ਨੂੰ ਜੀ ਆਇਆਂ ਵੀ ਕਹਿੰਦਾ, ਤੇ ਨਾਲ ਹੀ 1984 ਸਿੱਖ ਕਤਲੇਆਮ ਪੀੜਤ ਪਰਿਵਾਰ ਜਿਹੜੇ ਨੇ, ਉਹ ਪਰਿਵਾਰ ਅੱਜ ਮਹਿਸੂਸ ਕਰਦੇ ਨੇ ਕਿ ਸਾਡੇ ਜ਼ਖਮਾਂ ਨੂੰ ਕੁਰੇਦ ਕੁਰੇਦ ਕੇ ਸਾਡੇ ਉੱਤੇ ਪਹਿਲੇ ਨਮਕ ਛਿੜਕਿਆ ਜਾਂਦਾ ਸੀ, ਹੁਣ ਮਿਰਚਾਂ ਪਾਈਆਂ ਗਈਆਂ। ਇਸ ਕਰਕੇ ਅਸੀਂ ਅੱਜ ਸਿੱਖ ਅੱਜ ਮੰਨ ਲੈਣ, ਕੱਲ ਮੰਨ ਲੈਣ, ਥੋੜੇ ਦਿਨ ਬਾਅਦ ਮੰਨ ਲੈਣ, ਜਦੋਂ ਇਹਨਾਂ ਦੇ ਘਰਾਂ ਦੇ ਵਿੱਚ ਅੱਗਾਂ ਲੱਗਣ ਲੱਗ, ਉਹਨਾਂ ਨੂੰ ਇਨਸਾਫ ਮਿਲਣਾ ਬੰਦ ਹੋ ਜਾਏਗਾ, ਉਦੋਂ ਮੰਨ ਲੈਣ ਕਿ ਇਹ ਦੇਸ਼ ਵਿੱਚ ਅਸੀਂ ਗੁਲਾਮ ਹੋ ਚੁੱਕੇ ਹਾਂ, ਗੁਲਾਮੀ ਦੇ ਜੰਜੀਰਾਂ।
ਸੱਜਣ ਸਿੰਘ ਦਾ ਅਕਵਿਟਲ ਹੋਇਆ, ਕੀ?
ਸੱਜਣ ਸਿੰਘ ਨੇ ਜਿਹੜੀਆਂ ਕੋਰਟ ਦੇ ਬਾਹਰ ਬੀਬੀਆਂ ਬੈਠ ਬੈਠ ਕੇ ਕਹਿੰਦੀਆਂ, ਵਿਕਾਸਪੁਰੀ, ਪੀਰਾ ਗੜ੍ਹੀ, ਜਨਕਪੁਰੀ ਵਿੱਚ ਸ਼ਰੇਆਮ ਕਤਲੋਗਾਰਤ ਕੀਤਾ, ਕਿ ਉਹ ਬੀਬੀਆਂ ਸੱਚੀਆਂ ਨਹੀਂ ਸੀ? ਉਹ ਪਰਿਵਾਰ ਦੇ ਪੰਜ ਮੈਂਬਰਾਂ ਨੇ ਗਵਾਹੀਆਂ ਦਿੱਤੀਆਂ, ਉਹ ਜੱਜ ਨੇ ਉਹ ਨਹੀਂ ਦੇਖ ਸਕਿਆ ਕਿ ਉਹ ਬੰਦਿਆਂ ਨੇ ਜਿਹੜੇ ਉਹ ਦੁਨੀਆ ਤੇ ਨਹੀਂ ਰਹੇ, ਉਹਨਾਂ ਨੇ ਸੀਬੀਆਈ ਅੱਗੇ ਆਪਣੀਆਂ ਬਿਆਨ ਦਿੱਤੇ ਸੀ, ਉਹ ਬਿਆਨ ਨਹੀਂ ਦੇਖੇ ਜਾ ਸਕਦੇ ਸੀ। ਇਸ ਕਰਕੇ ਇਹ ਕਾਂਗਰਸ ਪਾਰਟੀ ਜਬ ਬੜਾ ਦਰਖਤ ਗਿਰਤਾ, ਰਾਜੀਵ ਗਾਂਧੀ ਵਰਗੇ ਕਹਿ ਦਿੰਦੇ ਨੇ, तो धरती हिलती है, पेड़ गिरते हैं, तो ਉਸੇ ਹਿਸਾਬ ਨਾਲ ਉਹ ਪੇੜ ਵੀ ਗਿਰ ਗਿਆ, ਜਿਹੜਾ ਰਾਜੀਵ ਗਾਂਧੀ ਦਾ ਪੇੜ ਸੀ, ਉਹ ਵੀ ਗਿਰ ਗਿਆ, ਤੇ ਇਹ ਦੇਸ਼ ਦਾ ਵੀ ਪੇੜ ਗਿਰ ਜਾਏਗਾ ਜੇ ਇਹ ਸਾਨੂੰ ਇਨਸਾਫ ਨਹੀਂ ਦੇਗਾ।
ਕੀ ਅਗਲੀ ਅਦਾਲਤ ਵਿੱਚ ਅਪੀਲ ਕਰੋਗੇ?
ਅਪੀਲ ਤਾਂ ਕਰਨਾ ਸਾਡਾ, ਕਿਉਂਕਿ ਸਿੱਖ ਕੌਮ ਇੱਕ ਰੈਜ਼ਿਸਟੈਂਸ ਪਾਵਰ ਗੁਰੂ ਹਰਗੋਬਿੰਦ ਸਿੰਘ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜ ਜੀ ਨੇ ਇਹ ਸਾਡੇ ਅੰਦਰ ਰੈਜ਼ਿਸਟੈਂਸ ਪਾਵਰ ਫੂਕੀ ਆ। ਅਸੀਂ ਜਿਹੜੀ ਕਾਨੂੰਨੀ ਪ੍ਰਣਾਲੀ ਦੇ ਤਹਿਤ ਪੀਸਫੁਲ ਤਰੀਕੇ ਦੇ ਨਾਲ ਅਸੀਂ ਆਪਣੀ ਲੜਾਈ ਲੜਦੇ ਰਹਾਂਗੇ, ਲੜ ਰਹੇ ਹਾਂ, ਲੜਾਂਗੇ ਇਹ ਕਿਉਂਕਿ ਸਾਨੂੰ ਜਦ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਇਹ ਜੰਗ ਇਸੇ ਤਰੀਕੇ ਜਾਰੀ ਰਹੇਗੀ। ਅਸੀਂ ਇੱਥੇ ਬਾਹਰਲੇ ਦੇਸ਼ਾਂ ਨੂੰ ਇਹ ਗੱਲ ਅਪਰੋਚ ਕਰਾਂਗੇ ਕਿ ਬਾਹਰਲੇ ਦੇਸ਼ ਵੀ ਸਾਡੇ ਨਾਲ ਹੁਣ ਖੜੇ ਹੋਣ। ਬਿਲ ਕਲਿੰਟਨ ਜੇ ਉੱਥੇ ਬੰਬੇ ਦੇ ਅੰਦਰ ਅਟੈਕ ਹੁੰਦਾ ਸੀ ਤੇ ਆ ਜਾਂਦਾ ਸੀ, ਅੱਜ ਦੇ ਰਾਸ਼ਟਰਪਤੀ, ਅੱਜ ਦੇ ਪ੍ਰਧਾਨ ਮੰਤਰੀ, ਅੱਜ ਦੇ ਉਹ ਦੇਸ਼ ਦੇ ਲੋਕ ਉਹ ਕਿੱਥੇ ਸੁੱਤੇ ਪਏ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਮਨੁੱਖਤਾ ਦੇ ਲਈ ਅਸੀਂ ਆਪਾ ਵਾਰ ਦਿੰਦੇ ਹਾਂ? ਮਨੁੱਖਤਾ ਦੇ ਲਈ ਆਪਾ ਵਾਰਦਾ ਤਾਂ ਸਿਰਫ ਤੇ ਸਿਰਫ ਇਹ ਜਿਹੜਾ ਹੈਗਾ ਉਹ ਆਪਣਾ ਸਿੱਖ ਵਾਰਦਾ। ਜਿੱਥੇ ਵੀ ਆਫਤ ਆਉਂਦੀ ਹੈ ਤਾਂ ਸਿੱਖ ਸਭ ਤੋਂ ਪਹਿਲੇ ਅੱਗੇ ਹੋ ਕੇ ਖੜਾ ਹੁੰਦਾ। ਇਸ ਕਰਕੇ ਸਾਡੀ ਜਿਹੜੀ ਜਨੋਸਾਈਡ ਕੀਤੀ ਗਈ ਆ, ਉਹ ਜਨੋਸਾਈਡ ਆ, ਉਹ ਸਾਨੂੰ ਉਹਦਾ ਇਨਸਾਫ ਨਾ ਦੇਣਾ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਅਸੀਂ ਗੁਲਾਮ ਆ। ਇਹ ਲੋਕ ਅੱਜ ਮੰਨਣ, ਕੱਲ ਮੰਨ ਲੈਣ, ਜਿਸ ਤਰੀਕੇ ਮਰਜ਼ੀ ਮੰਨ ਲੈਣ।
ਮੌਜੂਦਾ ਕੇਂਦਰ ਸਰਕਾਰ ਕਹਿੰਦੀ ਵੀ ਅਸੀਂ ਸੱਜਣ ਕੁਮਾਰ ਨੂੰ ਅੰਦਰ ਭੇਜਿਆ, ਇੰਨੇ 40 ਸਾਲਾਂ ਫੈਸਲਾ ਨਹੀਂ ਕਰ ਸਕੀ ਦੂਜੀਆਂ ਸਰਕਾਰਾਂ।
12 ਸਾਲ ਹੋ ਗਏ ਸਰ, ਕਿਹੜੇ ਮੂੰਹ ਨਾਲ ਕਹਿੰਦੇ ਨੇ ਕਿ ਅਸੀਂ ਅੰਦਰ ਭੇਜਿਆ? ਜੇ ਅੰਦਰ ਭੇਜਿਆ ਤਾਂ ਫਿਰ ਉਹਦੇ ਲਈ ਇਨਸਾਫ ਕਿਉਂ ਨਹੀਂ? ਜੱਜਾਂ ਨੂੰ ਇਹ ਜੱਜਮੈਂਟਾਂ ਦੇਣ ਲਈ ਕੌਣ ਮਜਬੂਰ ਕਰਦਾ? ਫਿਰ ਜੱਜ ਦੱਸ ਦੇਣ ਸਾਡੇ ਕਸੂਰਵਾਰ ਕੌਣ ਨੇ। ਉਹ ਜੱਜ ਦੱਸੇ ਜਿਹਨੇ ਫੈਸਲਾ ਦਿੱਤਾ। ਜੇ ਸੱਜਣ ਕੁਮਾਰ ਕਸੂਰਵਾਰ ਨਹੀਂ, 42 ਸਾਲ ਚ ਡੀਸੀ ਉਸ ਟਾਈਮ ਦੇ, ਐਸਐਸਪੀ, ਹੋਰ ਆਈਏਐਸ ਅਫਸਰ, ਹੋਰ ਅਹੁਦੇਦਾਰ, ਹੋਰ ਜਿਹੜੀਆਂ ਇਹਨਾਂ ਦੀਆਂ ਇੰਨੀਆਂ ਏਜੰਸੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਸਸਪੈਂਡ ਕਰੋ, ਉਹਨਾਂ ਦੇ ਜਾਇਦਾਦਾਂ ਕੁਰਕ ਕਰੋ। ਉਹ ਆਪਣੇ ਆਪ ਦੱਸਣਗੇ ਕਿ ਦੇਸ਼ ਵਿੱਚ ਕਤਲੋਗਾਰਤ ਕਿਸ ਤਰ੍ਹਾਂ ਹੋਈ ਹੈ, ਕਿਹਦੀ ਸ਼ਹਿ ਤੇ ਹੋਈ ਹੈ। ਭਜਨ ਲਾਲ ਵਰਗੇ, ਅਮਿਤਾਭ ਬੱਚਨ ਵਰਗੇ, ਪੂਰੇ ਦੇਸ਼ ਵਿੱਚ ਕਤਲੋਗਾਰਤ ਹੋਈ ਹੈ, ਦਿੱਲੀ ਦਾ ਇਨਸਾਫ ਨਹੀਂ ਮਿਲਿਆ, ਬਾਕੀ ਸਟੇਟਾਂ ਦਾ ਕਦੋਂ ਮਿਲਣਾ? ਇਸ ਕਰਕੇ ਇਹ ਸਿੱਖ 42 ਸਾਲ ਚ ਸਾਨੂੰ ਦਿੱਲੀ ਤੋਂ ਇਨਸਾਫ ਨਹੀਂ ਮਿਲਿਆ। ਅਸੀਂ ਇਸ ਦੇਸ਼ ਵਿੱਚ ਗੁਲਾਮ ਆ, ਗੁਲਾਮੀ ਦਾ ਅਹਿਸਾਸ ਮਾਣ ਰਹੇ ਹਾਂ। ਹੁਣ ਅਸੀਂ ਗੁਲਾਮ ਆ, ਅਸੀਂ ਆਜ਼ਾਦੀ ਵਾਲੇ ਪਾਸੇ ਸਾਡੇ ਲੀਡਰਾਂ ਨੂੰ ਚੱਲਣਾ ਚਾਹੀਦਾ ਔਰ ਸਾਰਿਆਂ ਨੂੰ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ। ਸਾਰਿਆਂ ਨੂੰ ਅਕਾਲ ਤਖਤ ਸਾਹਿਬ ਨੂੰ ਇਹ ਸੰਦੇਸ਼ ਹੈ, ਇਹ ਜਾਰੀ ਕਰਨਾ ਚਾਹੀਦਾ। ਅਸੀਂ ਉਹਨਾਂ ਨੂੰ ਪੁਰਜ਼ੋਰ ਅਪੀਲ ਕਰਨ ਜਾਵਾਂਗੇ ਕਿ ਕਿਸੇ ਵੀ ਗੁਰਦੁਆਰੇ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਨੂੰ, ਕਿਸੇ ਨੂੰ ਕਿ ਸਿਰੋਪਾ ਤੇ ਸ੍ਰੀ ਸਾਹਿਬ ਭੇਟ ਨਾ ਕੀਤੀ ਜਾਏ। ਉਹ ਸ੍ਰੀ ਸਾਹਿਬ ਵੀ ਸਾਡੇ ਧੋਣਾਂ ਤੇ ਵੱਜੀਆਂ ਨੇ, ਕੋਈ ਇਨਸਾਫ ਸਾਨੂੰ ਨਹੀਂ ਮਿਲ ਰਿਹਾ। ਇਹ ਅਕਾਲ ਤਖਤ ਸਾਹਿਬ ਤੋਂ ਇਹ ਫਰਮਾਨ ਜਾਰੀ ਹੋਣਾ ਚਾਹੀਦਾ।
ਮੇਰਾ ਨਾਮ ਕੁਸ਼ਲਪਾਲ ਸਿੰਘ ਮਾਨ ਹੈ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਚ ਜਨਰਲ ਸਕੱਤਰ ਦੀ ਸੇਵਾ ਨਿਭਾ ਰਿਹਾ। ਤੇ ਅੱਜ ਜਿਹੜਾ ਪ੍ਰੋਟੈਸਟ ਹੈ ਵੀ ਜਿਹੜਾ ਇੰਡੀਅਨ ਜੁਡੀਸ਼ੀਅਲ ਸਿਸਟਮ ਹੈਗਾ, ਉਹਨੇ ਜੋ ਬਰੂਟਲੀ ਸਿੱਖਾਂ ਦੀ ਨਸਲਕੁਸ਼ੀ ਤੇ ਅੱਖਾਂ ਮੀਟ ਲਈਆਂ, ਉਹਦਾ ਇਹ ਜਿਹੜਾ ਕੰਟੀਨਿਊਸ ਸਾਡੇ ਨਾਲ ਧੱਕਾ ਹੋ ਰਿਹਾ ਪਿਛਲੇ 40 ਸਾਲ ਤੋਂ, ਬਾਰ-ਬਾਰ, ਬਾਰ-ਬਾਰ ਇਹ ਸਾਨੂੰ ਯਾਦ ਕਰਾ ਰਹੇ ਨੇ ਕਿ ਅਸੀਂ ਇੱਥੇ ਗੁਲਾਮ ਹੈ ਤੇ ਤੁਹਾਨੂੰ ਇੱਥੇ ਕੋਈ ਇਨਸਾਫ ਨਹੀਂ ਮਿਲ ਸਕਦਾ। ਸੋ ਉਹਦਾ ਇਹ ਇੱਕ ਨਵੀਂ ਉਦਾਹਰਣ ਔਰ ਨਵਾਂ ਯਾਦ ਸਾਨੂੰ ਇਹਨਾਂ ਨੇ ਦਿੱਤੀ ਹੈ।
ਅਗਲਾ ਸਟੈਪ?
ਅਗਲਾ ਸਟੈਪ ਕੀ ਹੁੰਦਾ ਜੀ, ਅਸੀਂ ਹੁਣ ਜਿੰਨਾ ਇਹ ਰੌਲਾ ਪਾਵਾਂਗੇ, ਬਾਕੀ ਜੁਡੀਸ਼ੀਅਲ ਸਿਸਟਮ ਫੋਲੋ ਕਰ ਰਹੇ ਹਾਂ, ਬਟ ਸਾਨੂੰ ਇਸ ਸਿਸਟਮ 'ਚੋਂ ਕੋਈ ਉਮੀਦ ਨਹੀਂ ਹੈਗੀ ਵੀ ਸਾਡਾ ਜੋ ਕਤਲੇਆਮ ਹੋਇਆ, ਜੋ ਸਾਡਾ ਜੈਨੋਸਾਈਡ ਹੋਇਆ, because ਇਹ ਸਟੇਟ ਦੀ ਇੱਕ ਨੀਤੀ ਹੈ ਜਿਹਦੇ ਵਿੱਚ ਕੰਟੀਨਿਊਸ ਪਿਛਲੇ 40 ਸਾਲ ਤੋਂ ਹੋ ਰਿਹਾ ਹੈ ਤੇ ਉਹ ਕੰਟੀਨਿਊਸ ਹੈਗਾ।
ਪੁਤਲਾ ਸਾੜਿਆ ਜੀ।
ਹਾਂਜੀ, ਪੁਤਲਾ ਸਾੜਿਆ ਜਿਹੜੀ ਇੰਡੀਅਨ ਸਿਸਟਮ ਦਾ ਔਰ ਇੰਡੀਅਨ ਜਿਹੜਾ ਇਹ ਚਾਹੇ ਜੁਡੀਸ਼ੀਅਲ ਐਂਡ ਐਗਜ਼ੈਕਟਿਵ ਨੇ ਰਲ ਕੇ ਸਾਡਾ ਬਰੂਟਲੀ ਸਾਨੂੰ ਖਤਮ ਕਰ ਰਹੇ ਨੇ, ਉਹਦੇ ਅਗੇਂਸਟ ਅਸੀਂ ਸਾੜਿਆ।
ਮੈਂ ਇਮਾਨ ਸਿੰਘ ਹੈਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਤੇ ਅੱਜ ਦਾ ਪ੍ਰੋਟੈਸਟ ਜਿਵੇਂ ਤੁਹਾਨੂੰ ਪਤਾ ਹੈ ਸਿੱਖ ਜੈਨੋਸਾਈਡ ਦੇ ਬਰਖਲਾਫ ਹੈਗਾ, ਕਿਉਂਕਿ ਸਟੇਟ ਨੇ ਉਹ ਜੈਨੋਸਾਈਡ ਕਰਾਇਆ ਹੈਗਾ, ਭਾਰਤ ਨੇ ਕਰਾਇਆ ਹੈਗਾ, ਔਰ ਜਿਹੜੇ ਬੰਦਿਆਂ ਨੇ ਕੀਤਾ ਹੈਗਾ ਉਹਨੂੰ ਭਾਰਤ ਨੇ ਬਚਾਇਆ ਹੈਗਾ, ਉਹਨਾਂ ਦੀ ਗਵਾਹੀਆਂ ਪੂਰੀਆਂ ਨਹੀਂ ਪਾਈਆਂ ਹੈਗੀਆਂ ਤੇ ਉਹਨਾਂ ਨੂੰ ਅਕਵਿਟ ਕਰਾਇਆ ਹੈਗਾ ਕੋਰਟਸ ਚੋਂ। ਇਹ ਸਟੇਟ ਸਾਡੀ ਜਿੱਥੇ ਜੈਨੋਸਾਈਡ ਕਰ ਰਿਹਾ, ਉੱਥੇ ਸਾਡੀ ਮੈਮਰੀ ਵੀ ਖਤਮ ਕਰਨਾ ਚਾਹੁੰਦਾ ਹੈ, ਰਿਕਾਰਡ ਖਤਮ ਕਰਨਾ ਚਾਹੁੰਦਾ ਹੈਗਾ ਤੇ ਮੈਮੋਰੀਸਾਈਡ ਕਰ ਰਿਹਾ।
ਸੱਜਣ ਸਿੰਘ।
ਹਾਂਜੀ।
ਸੱਜਣ ਸਿੰਘ ਦਾ ਅਕਵਿਟਲ ਜਿਹੜਾ ਕੀ ਜਸਟੀਫਾਈਡ?
ਸੱਜਣ ਦਾ ਅਕਵਿਟਲ ਜਿਹੜਾ ਹੈਗਾ, ਜਿਹੜੀਆਂ ਗਵਾਹੀਆਂ ਉਹਨਾਂ ਨੇ ਪਵਾਈਆਂ ਨਹੀਂ ਹੈਗੀਆਂ, ਉਹਨਾਂ ਨੇ ਇੰਨੇ ਸਾਲਾਂ 'ਚ ਕੋਈ ਟੱਚ ਨਹੀਂ ਕੀਤਾ ਹੈਗਾ, ਬੰਦੇ ਗਵਾਹ ਦੇਣ ਵਾਲੇ ਉਹ ਖਤਮ ਹੋ ਗਏ ਹੈਗੇ ਆ। ਇਹ ਬਿਲਕੁਲ ਜਸਟਿਸ ਡਿਨਾਈ ਕਰਕੇ, ਸੌਰੀ, ਜਸਟਿਸ ਡਿਲੇ ਕਰਕੇ ਜਸਟਿਸ ਡਿਨਾਈ ਕਰ ਰਹੇ ਹੈ।
ਅਗਲਾ ਸਟੈਪ?
ਅਗਲਾ ਸਟੈਪ ਅਸੀਂ ਇਹਦੀ ਜਦੋਜਹਿਦ ਕਰਾਂਗੇ, ਇਹਦੇ ਕੇਸ ਵੀ ਲੜਾਂਗੇ, ਪਰ ਸਾਡੇ ਸਮਝ 'ਚ ਇਹ ਦੇਸ਼ ਸਾਨੂੰ ਕੁਝ ਵੀ ਨਹੀਂ ਦਊਗਾ ਤੇ ਸਾਨੂੰ ਆਪਣਾ ਦੇਸ਼ ਭਾਲਣਾ ਚਾਹੀਦਾ ਹੈ।
ਤੁਹਾਡੇ ਪਿਤਾ ਜੀ ਵੀ ਲੰਬੇ ਸਮੇਂ ਤੋਂ ਇਸ ਲੱਗੇ ਹੋਏ ਲਹਿਰ 'ਚ, ਕੀ ਕਹੋਗੇ?
ਉਹਨਾਂ ਦਾ ਜ਼ਰੂਰੀ ਹੈ ਲੱਗਣਾ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਤੇ ਸਾਨੂੰ ਆਪਣੀ ਆਜ਼ਾਦੀ ਲੈਣੀ ਚਾਹੀਦੀ ਹੈ।